ਹਾਏ ਪੰਜਾਬ ਸਰਕਾਰ, ਹਾਏ ਹਾਏ ਕਾਰਪੋਰੇਸ਼ਨ, ਹਾਏ ਹਾਏ ਕਾਰਪੋਰੇਸ਼ਨ, ਹਾਏ ਹਾਏ ਕਾਰਪੋਰੇਸ਼ਨ, ਹਾਏ ਹਾਏ।
ਸ਼ਰਾਬ ਪੀਤੀ ਆ ਉਹ ਬੰਦਿਆਂ ਨੇ, 8 ਬੰਦੇ ਸੀਗੇ, ਉਹਨਾਂ ਦਾ ਮੈਂ ਨਾਂ ਦੱਸੂਗਾ ਤੁਹਾਨੂੰ। ਅੱਛਾ, 8 ਬੰਦੇ ਸੀਗੇ ਸਾਡੇ ਕੋਲ, ਮੈਂ ਖੁਦ ਸ਼ਰਾਬ ਲਿਆ ਕੇ ਦਿੱਤੀ ਆ। ਉਹ ਕਹਿੰਦੇ ਜਦ ਤੱਕ ਸ਼ਰਾਬ ਨਹੀਂ ਮਿਲੂਗੀ ਅਸੀਂ ਵਿੱਚ ਨਹੀਂ ਵੜਾਂਗੇ, ਅਸੀਂ ਕੰਮ ਨਹੀਂ ਕਰਾਂਗੇ। ਜੇ ਅਸੀਂ ਸ਼ਰਾਬਾਂ ਪਿਲਾ ਪਿਲਾ ਕੰਮ ਕਰਨੇ, ਫਿਰ ਕੌਂਸਲਰ ਦਾ ਅਸੀਂ ਕੀ ਕਰਨਾ ਜੀ?
ਆ ਜਿਹੜਾ ਤੁਸੀਂ ਆ।
ਗਟਰ ਸਾਫ਼ ਕਰਨ ਆਏ ਸਵੇਰੇ, ਕੰਪਲੇਂਟ ਕਰਵਾਈ ਤੇ ਉੱਪਰੋਂ ਇਹਨਾਂ ਨੇ ਕਿਹਾ ਸਾਡੀ ਗਲੀ ਆ ਕੇ ਦੇਖ ਲਓ। ਉਹ ਆਰਾਮ ਨਾਲ ਬੈਠੇ ਦਾਰੂ ਪੀ ਰਹੇ ਸੀ ਤੇ ਹੁਣ ਮੈਨੂੰ ਪਤਾ ਨਹੀਂ ਕੀ ਹੋਇਆ, ਕਹਿੰਦੇ ਬੰਦੇ ਤੇ ਮੇਰੇ ਹੱਥ ਚੁੱਕਿਆ ਉਹਨਾਂ ਨੇ। ਉਹ ਚਾਰ ਜਣੇ ਸੀ, ਇਹ ਇਕੱਲਾ ਜਣਾ, ਉਹਨੂੰ ਖੁੰਝੇ ਲਗਾਇਆ ਹੋਇਆ ਸੀ।
ਨਾ।
ਨਹੀਂ ਆ ਕੇ ਸੀਵਰ ਵਾਲੇ ਆਏ ਸੀਗੇ, ਉਹ ਰਾਜੂ ਕੂਟ ਦਿੱਤਾ, ਫਿਰ ਜਾ ਕੇ ਰਿਪੋਰਟ ਕਰੀ ਆਏ।
ਅੱਛਾ ਜੀ।
सारे हत्थापाई करी उन्होंने पहले, उन्होंने की सिविल वालों ने, सिविल वालों ने हत्थापाई करी, मारे मुंडे पे बोतल मंगाई, पी पी खाई करी और फिर पी खाई करके फिर उसी पे हत्थापाई की।
ਕਿਹਨੇ ਕਿਹਨੇ ਕੀਤੀ ਹੱਥੋਂ ਪਾਈ? ਅੱਛਾ ਜੀ। ਕਹਿਣ ਦਾ ਮਤਲਬ
ਕੀਤੀ ਹੈ, ਮੈਂ ਉਹਨੂੰ ਕਹੀ ਗਿਆ, ਉੱਥੇ ਸ਼ਰਾਬਾਂ ਪੀ ਗਏ ਬੈਠੇ ਹੋਏ, 2 ਵੱਜ ਗਏ, 3 ਵੱਜ ਗਏ। ਮੈਂ ਭਾਜੀ ਕੰਮ ਵੀ ਕਰ ਲਓ, ਮੈਂ ਕਿਹਾ ਕੰਮ ਕਰ ਲਓ। ਉਹਨਾਂ ਨੇ ਕੰਮ ਦੀ ਗੱਲ ਨਹੀਂ ਕੀਤੀ, ਕਹਿੰਦੇ ਕੰਮ ਕਰ ਲਓ, ਕੋਈ ਨਹੀਂ। ਕਹਿੰਦੇ ਜੀ ਸਾਡੇ ਕੋਲ ਸ਼ਰਾਬਾਂ ਮੰਗਦੇ ਆ ਜੀ, ਸਾਡੇ ਕੋਲ ਪੈਸੇ ਮੰਗਦੇ ਆ ਜੀ। ਉਹ ਕਹਿੰਦੇ ਪਹਿਲਾਂ ਆਉਂਦੇ ਤਾਂ ਉਹਨਾਂ ਨੂੰ ਸ਼ਰਾਬਾਂ ਪਿਲਾਓ ਜੀ, ਵੀ ਤਾਂ ਅਸੀਂ ਕੰਮ ਕਰਾਂਗੇ। ਜੇ ਅਸੀਂ ਸ਼ਰਾਬਾਂ ਪਹਿਲਾਂ ਹੀ ਪਿਲਾਉਣ ਲੱਗ ਗਏ, ਮੈਂ ਐਮਐਲਏ ਸਾਹਿਬ, ਕੌਂਸਲਰ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਵਾਂ, ਜੇ ਅਸੀਂ ਉਹਨਾਂ ਨੂੰ ਸ਼ਰਾਬਾਂ ਪਿਲਾਵਾਂਗੇ, ਤੁਸੀਂ ਤਨਖਾਹ ਕਾਹਦੀ ਦਿੰਦੇ ਹੋ ਜੀ ਸਰ ਉਹਨਾਂ ਨੂੰ?
ਕੀ ਥਾਣੇ ਵਾਲੇ ਕੀ ਕਹਿੰਦੇ ਫਿਰ?
ਸੀ ਬਈ ਉਹ ਕਹਿੰਦੇ ਜਿਹਦੇ ਤੇ ਹੱਥ ਚੁੱਕਿਆ ਨਾ, ਉਹਨੂੰ ਲੈ ਕੇ ਆਓ ਰਾਜੂ ਨੂੰ, ਤਾਂ ਅਸੀਂ ਸੁਣਾਂਗੇ।
ਅੱਛਾ ਜੀ।
ਕਰਦੇ ਸਾਡੀ ਗਲੀ ਸਾਫ਼ ਹੋਈ ਜਾਏ, ਸੀਵਰ ਭਰੇ ਪਏ ਆ, ਸਾਡੇ ਬੱਚੇ ਬਿਮਾਰ ਹੋ ਰਹੇ ਆ, ਅਸੀਂ ਆਪ ਬਿਮਾਰ ਹੋ ਰਹੇ ਆ ਗੰਦਾ ਪਾਣੀ ਪੀ ਪੀ ਕੇ। ਹਾਂਜੀ, ਸੰਜੋਗ ਤਾਂ
ਕੀ ਨਾਮ ਹੈ ਜੀ? ਇਹ ਕੀ ਮਾਮਲਾ ਸਾਰਾ ਜੀ?
ਸਾਡਾ ਸੀਵਰ ਭਰਿਆ ਹੋਇਆ, 2 ਮਹੀਨੇ ਹੋ ਗਏ, ਸਾਡੇ ਕੋਈ ਸੁਣਵਾਈ ਨਹੀਂ ਕਰ ਰਿਹਾ। ਅਸੀਂ ਜਾ ਜਾ ਕੇ ਮੇਰੇ ਹਸਬੰਡ ਕੰਪਲੇਂਟ ਕਰਾਉਂਦੇ ਆ ਤਾਂ ਵੀ ਨਹੀਂ ਕੋਈ ਆਂਦਾ ਤੇ ਸਾਡੇ ਪਾਈਪਾਂ 'ਚ ਵੀ ਗੰਦਾ ਪਾਣੀ ਜਾ ਰਿਹਾ ਸਾਡਾ।
ਅੱਜ ਕੀ ਮਾਮਲਾ ਹੋਇਆ ਸਾਰਾ?
ਅੱਜ ਗਟਰ ਸਾਫ਼ ਕਰਨ ਆਏ ਸਵੇਰੇ, ਕੰਪਲੇਂਟ ਕਰਵਾਈ ਤੇ ਉੱਪਰੋਂ ਇਹਨਾਂ ਨੇ ਕਿਹਾ ਸਾਡੀ ਗਲੀ ਆ ਕੇ ਦੇਖ ਲਓ। ਉਹ ਆਰਾਮ ਨਾਲ ਬੈਠੇ ਦਾਰੂ ਪੀ ਰਹੇ ਸੀ ਤੇ ਹੁਣ ਮੈਨੂੰ ਪਤਾ ਨਹੀਂ ਕੀ ਹੋਇਆ, ਕਹਿੰਦੇ ਬੰਦੇ ਤੇ ਮੇਰੇ ਹੱਥ ਚੁੱਕਿਆ ਉਹਨਾਂ ਨੇ। ਉਹ ਚਾਰ ਜਣੇ ਸੀ, ਇਹ ਇਕੱਲਾ ਜਣਾ, ਉਹਨੂੰ ਖੁੰਝੇ ਲਗਾਇਆ ਹੋਇਆ ਸੀ।
ਮਾਲਕ ਦਾ ਨਾਮ, ਉਹਦਾ ਨਾਮ ਕੀ ਹੈ?
ਅਸ਼ਵਿਨ।
ਅਸ਼ਵਨੀ।
ਹਾਂਜੀ, ਅਸ਼ਵਿਨ ਸੀਵਰ ਵਾਲਾ, ਚਾਰ ਬੰਦੇ ਸੀ।
ਅੱਛਾ ਜੀ। ਕੀ ਇਨਸਾਫ ਕਰਦੇ, ਕੀ ਮੰਗ ਕਰਦੇ ਇਨਸਾਫ ਦੀ?
ਅਸੀਂ ਮੰਗ ਕਰਦੇ ਆ ਸਾਡੀ ਗਲੀ ਸਾਫ਼ ਹੋਈ ਜਾਏ, ਸੀਵਰ ਭਰੇ ਪਏ ਆ, ਸਾਡੇ ਬੱਚੇ ਬਿਮਾਰ ਹੋ ਰਹੇ ਆ, ਅਸੀਂ ਆਪ ਬਿਮਾਰ ਹੋ ਰਹੇ ਆ ਗੰਦਾ ਪਾਣੀ ਪੀ ਪੀ ਕੇ। ਇਹੀ ਸੁਣਵਾਈ ਆ, ਸਾਡੇ ਇਨਸਾਫ ਮਿਲਣਾ ਚਾਹੀਦਾ।
ਜਿਹੜਾ ਗੰਦਾ ਪਾਣੀ ਤੁਹਾਡੇ ਟੂਟੀਆਂ 'ਚ ਆ ਰਿਹਾ ਵਾ, ਇਹਦੇ ਬਾਰੇ ਤੁਸੀਂ ਕੰਪਲੇਂਟ ਕੀਤੀ ਅੱਗੇ ਜਾ ਕੇ?
ਹਾਂਜੀ, ਨਹੀਂ ਕੀਤੀ, ਸਾਨੂੰ ਪਤਾ ਹੀ ਨਹੀਂ ਇੰਨਾ। ਬਸ ਇਹ ਦੋ ਬੰਦੇ ਜਾਂਦੇ ਸੀ ਜਾਂ ਕੋਈ ਜਾਂਦਾ ਸੀ, ਕੰਪਲੇਂਟ ਕਰਾਇਆ ਹੈ, ਬਸ ਕਰਾਇਆ ਹੀ ਪਤਾ ਲੱਗਦਾ ਸੀ, ਜਾਂਦਾ ਕੋਈ ਹੈ ਨਹੀਂ। ਮਤਲਬ ਜਾਂਦੇ ਸੀ, ਅਸੀਂ ਨਹੀਂ ਗਏ ਇਸ ਤਰ੍ਹਾਂ ਇਕੱਠੇ ਹੋ ਕੇ, ਲੇਡੀਜ਼ ਨਹੀਂ ਗਈ ਅਸੀਂ ਇਕੱਠੇ ਹੋ ਕੇ।
ਲੇਡੀਜ਼ ਨਹੀਂ ਗਏ।
ਨਹੀਂ।
ਤੇ ਅੱਜ ਥਾਣੇ ਗਏ ਸੀ ਅੱਜ?
ਅੱਜ ਥਾਣੇ ਗਏ ਸੀ ਬਈ ਉਹ ਕਹਿੰਦੇ ਜਿਹਦੇ ਤੇ ਹੱਥ ਚੁੱਕਿਆ ਨਾ, ਉਹਨੂੰ ਲੈ ਕੇ ਆਓ ਰਾਜੂ ਨੂੰ, ਤਾਂ ਅਸੀਂ ਸੁਣਾਂਗੇ।
ਕੀ ਥਾਣੇ ਵਾਲੇ ਕੀ ਕਹਿੰਦੇ ਫਿਰ? ਅੱਛਾ ਜੀ। ਉਸ ਤਰ੍ਹਾਂ ਨਹੀਂ ਸੁਣਨਗੇ?
ਨਹੀਂ, ਉੱਦਾਂ ਨਹੀਂ ਸੁਣਾਂਗੇ।
ਕੰਪਲੇਂਟ ਲਿਖੀ ਨਹੀਂ ਤੁਹਾਡੀ ਉਹਨਾਂ ਨੇ?
ਨਹੀਂ ਲਿਖੀ ਨਹੀਂ, ਸਾਨੂੰ ਭੇਜਤਾ ਘਰੇ।
ਕਿਹਦੇ ਕੋਲ ਗਏ ਸੀ ਉੱਥੇ, ਕੋਈ ਨਾਮ ਪਤਾ?
ਨਾਂ ਨਹੀਂ ਪਤਾ, ਇੱਕ ਲੰਬਾ ਜਿਹਾ ਮੁੰਡਾ ਸੀ।
ਇੱਕ ਲੰਬਾ ਜਿਹਾ ਮੁੰਡਾ ਸੀ ਗੋਰਾ ਜਿਹਾ, ਉਹਨੇ ਕਿਹਾ ਜਾ ਕੇ ਤੁਸੀਂ ਰਾਜੂ ਨੂੰ ਲੈ ਕੇ ਆਓ, ਫਿਰ ਅਸੀਂ ਸੁਣਵਾਈ ਕਰਾਂਗੇ ਇੱਥੇ।
ਸਿਵਲ ਵਰਦੀ ਵੀ ਸੀਗਾ ਜਾਂ ਕੋਈ ਯੂਨੀਫਾਰਮ?
ਨਹੀਂ, ਯੂਨੀਫਾਰਮ ਪਾਈ ਹੋਈ ਸੀ। ਹਾਂਜੀ।
ਠੀਕ।
ਮੇਰਾ ਨਾਂ ਸੈਂਦਰੀ।
ਹਾਂਜੀ, ਕੀ ਮੈਮ, ਕੀ ਮਾਮਲਾ ਹੈ, ਕਿਹੜੀ ਜਗ੍ਹਾ ਹੈ?
बस यही है जी, इसी बार भरे हुए हैंगे, कोई खुद सुनाई नहीं करता और गंदा पानी आ रहा, सारे बच्चे परेशान, ਨੰਗ ਤੇ ਸਾਰੇ ਲਿਬੜ ਜਾਂਦੇ ਬੱਚੇ ਛੋਟੇ ਛੋਟੇ, ਕੋਈ ਦੇਖਦੇ ਨਹੀਂ ਆ ਕੇ। ਸੀਵਰ ਵਾਲੇ ਆਏ ਸੀਗੇ ਔਰ ਰਾਜੂ ਕੂਟ ਦਿੱਤਾ, ਫਿਰ ਜਾ ਕੇ ਰਿਪੋਰਟ ਕਰੀ ਆਏ।
ਅੱਛਾ ਜੀ। ਅੱਛਾ ਜੀ। ਤੇ ਰਾਜੂ ਨੇ ਕਿਉਂ ਕੁੱਟਿਆ ਸੀਗਾ?
ਰਾਜੂ ਨੂੰ ਪਹਿਲੇ ਖਾਤੀ ਪੀਤੀ ਇਹਨਾਂ ਨੇ ਦੋਨੋਂ ਨੇ।
ਰਾਜੂ ਨੇ ਵੀ ਕੀਤੀ ਉਹਨਾਂ ਨਾਲ?
ਬਸ ਇਕੱਠੇ ਵੀ ਹੋਣੀ, ਅਸੀਂ ਤਾਂ ਕੰਮ ਤੇ ਆਏ ਸੀ।
ਠੀਕ।
ਤੇ ਇਸਕਾ ਸੱਟ ਸੁੱਟ ਵੀ ਲੱਗੀ ਵੀ ਹੈਗੀ ਬਹੁਤ, ਬਹੁਤ ਸਾਰੇ ਫੁੱਟੇ ਪਏ।
ਤੁਸੀਂ ਮੈਡੀਕਲ ਕਰਾਇਆ ਇਹਨਾਂ ਦਾ ਕੋਈ?
ਨਹੀਂ ਕਰਾ ਨਹੀਂ ਕੁਝ ਵੀ, ਇਹ ਤੁਹਾਡੇ ਉੱਤੇ ਫਿਰ ਰਹੇ ਬਸ, ਤੁਹਾਡੇ ਕਰਕੇ ਫਿਰ ਰਹੇ।
ਠੀਕ।
तो हम ईश्वरी।
ਹਾਂਜੀ ਮਾਤਾ, ਕੀ ਨਾਮ ਕੀ ਦੱਸੋ? ਹਾਂਜੀ, ਕੀ ਗੱਲ ਹੋਈ ਹੈ, ਜਗ੍ਹਾ ਕਿਹੜੀ ਹੈ ਨਾਲੇ?
इस तरह हुई थी, गंदा पानी आ रहा है, बच्चे बीमार हैं हमारे।
ਕਿਹੜੀ ਜਗ੍ਹਾ ਕਿਹੜੀ ਹੈ?
जगह ये नहीं यहाँ पे ही है,
कॉलोनी का क्या नाम है?
कनोनी WS कनोनी है।
ਅੱਛਾ ਜੀ, ਕਿਹੜੀ ਜਗ੍ਹਾ, ਤਾਜਪੁਰ ਰੋਡ ਤੇ ਹੈ?
हाँ जी।
ਹਾਂਜੀ, ਹੁਣ ਦੱਸੋ ਕੀ ਗੱਲ ਕੀ ਹੋਈ ਹੈ?
गल का गली ये हुई है, वे सिविल वाले आए थे, उधर का काट गए, उधर का काट गए। जब मुंडा मारा बोला उसके लारे हत्तापाई करी उन्होंने पहले।
ਕਿਹਨੇ ਕਿਹਨੇ ਕੀਤੀ ਹੱਥੋਂ ਪਾਈ?
उन्होंने की, सिविल वालों ने।
ਅੱਛਾ ਜੀ।
सिविल वालों ने हत्तापाई करी, मारे मुंडे पे बोतल मंगाई, पी पी खाई करी और फिर खाई करके फिर उसी पे हत्तापाई की।
ਕਹਿਣ ਦਾ ਮਤਲਬ ਤੁਹਾਡੀ ਦਾਰੂ ਪੀਤੀ, ਤੁਹਾਡੇ ਦੀ ਕੱਢੀ।
हाँ जी।
ਅੱਛਾ ਜੀ, ਤੇ ਤੁਸੀਂ ਅੱਗੇ ਕੌਂਸਲਰ ਨਾਲ ਗੱਲ ਕੀਤੀ ਆਪਣੇ ਨਾਲ?
नहीं जी, हमारे नाल किसी ने नहीं गल करी, हम यहाँ पे थे नहीं, हम काम पे जा रहे थे।
ਅੱਛਾ ਜੀ।
हाँ जी, केला मुंडा था।
ਨਹੀਂ ਨਹੀਂ, ਅੱਜ ਮੁੰਡਾ ਇਕੱਲਾ ਸੀਗਾ, ਤੁਸੀਂ ਕੌਂਸਲਰ ਕੋਲ ਜਾ ਕੇ ਗੱਲਬਾਤ ਕੀਤੀ ਕਿ ਸੀਵਰੇਜ ਬਾਰੇ?
नहीं जी, थाने में गए थे, सीधे थाने वालों ने कह दिया वे रिपोर्ट कर गए।
ਕੀਤੀ ਨਹੀਂ? ਉਹ ਮਾਤਾ ਜੀ, ਉਹ ਤਾਂ ਅੱਜ ਦੀ ਗੱਲ ਆ, ਉਸ ਨੂੰ ਪਹਿਲਾਂ ਕਦੀ ਗਏ ਹੋ ਸਫਾਈ ਵਾਸਤੇ?
गए थे, सफाई वाले वास्ते गए थे।
ਗਏ ਸੀਗੇ?
हाँ जी।
ਚਲੋ ਠੀਕ ਹੈ।
कोई।
ਹਾਂਜੀ ਸਰ, ਕੀ ਨਾਮ ਕੀ ਤੁਹਾਡਾ ਸਰ?
ਨਾਮ ਮੇਰਾ ਰਾਜੂ ਆ ਜੀ, ਇਹ ਮੇਰਾ 2859 ਨੰਬਰ ਕਮਰਾ ਜੀ, ਈਡਬਲਯੂ ਐਸ ਕਲੋਨੀ ਹੈ ਸਰ। ਤੇ ਇਹ ਦੇਖੋ ਮੇਰੇ ਹਾਲਾਤ ਕੀ ਆ ਜੀ। ਇਹ ਸਾਡੇ ਪਰਿਵਾਰ ਦੇ ਬੱਚੇ ਆ ਤੇ ਇਹਨਾਂ ਦਾ ਬੱਚੇ ਗੰਦਾ ਪਾਣੀ ਪੀਂਦੇ ਪਏ ਆ ਸਾਰੇ ਦੇ ਸਾਰੇ। ਠੀਕ ਹੈ ਜੀ। ਮੁਲਾਜ਼ਮ ਆਏ ਸੀਗੇ ਕੰਮ ਕਰਨ,
ਭਾਈ ਚੁੱਪ ਕਰ ਜਾਓ।
ਉਹ ਆਂਦੇ ਹੀ ਸਾਡੇ ਕੋਲ ਸ਼ਰਾਬਾਂ ਮੰਗਦੇ ਆ ਜੀ, ਸਾਡੇ ਕੋਲ ਪੈਸੇ ਮੰਗਦੇ ਆ ਜੀ। ਉਹ ਕਹਿੰਦੇ ਪਹਿਲਾਂ ਆਂਦੇ ਤਾਂ ਉਹਨਾਂ ਨੂੰ ਸ਼ਰਾਬਾਂ ਪਿਲਾਓ ਜੀ, ਵੀ ਤਾਂ ਅਸੀਂ ਕੰਮ ਕਰਾਂਗੇ। ਜੇ ਅਸੀਂ ਸ਼ਰਾਬਾਂ ਪਹਿਲਾਂ ਹੀ ਪਿਲਾਉਣ ਲੱਗ ਗਏ, ਮੈਂ ਐਮਐਲਏ ਸਾਹਿਬ, ਕੌਂਸਲਰ ਸਾਹਿਬ ਨੂੰ ਇੱਕ ਰਿਕੁਐਸਟ ਕਰਦਾ ਵਾਂ, ਜੇ ਅਸੀਂ ਉਹਨਾਂ ਨੂੰ ਸ਼ਰਾਬਾਂ ਪਿਲਾਵਾਂਗੇ, ਤੁਸੀਂ ਤਨਖਾਹ ਕਾਹਦੀ ਦਿੰਦੇ ਹੋ ਜੀ ਸਰ ਉਹਨਾਂ ਨੂੰ? ਠੀਕ ਹੈ ਜੀ, ਅਸੀਂ ਵੀ ਮੁਲਾਜ਼ਮ ਆ, ਪਰ ਅਸੀਂ ਤਾਂ ਨਹੀਂ ਕਦੇ ਕਦੇ ਕਿਸੇ ਤੋਂ ਕੋਈ ਪੈਸੇ ਵੀ ਮੰਗਦੇ ਆ ਜੀ। ਸਾਡੇ ਬੱਚੇ ਗੰਦਾ ਪਾਣੀ ਪੀਂਦੇ ਪਏ ਆ ਜੀ, ਦੱਸੋ। ਤੇ ਮੇਰੀ ਇੱਕ ਰਿਕੁਐਸਟ ਹੈ ਪ੍ਰਸ਼ਾਸਨ ਤੋਂ ਤੇ ਕਾਰਪੋਰੇਸ਼ਨ ਤੋਂ ਵੀ ਸਾਡਾ ਹੱਲ ਕੀਤਾ ਜਾਵੇ ਵਾ।
ਕਿੰਨਾ ਚਿਰ ਹੋ ਗਿਆ ਪਾਣੀ ਖੜੇ ਨੂੰ?
ਇਹ ਮਹੀਨੇ ਤੋਂ ਉੱਪਰ ਹੋ ਗਿਆ ਸਰ ਇਹ।
ਕਿੰਨੀ ਵਾਰ ਗਏ ਹੋ ਤੁਸੀਂ ਉੱਥੇ ਕੌਂਸਲਰ ਕੋਲ ਜਾਂ ਐਮਐਲਏ ਕੋਲ ਕਿਸੇ?
ਅਸੀਂ ਐਮਐਲਏ ਕੋਲ ਸਰ, ਉਹਨਾਂ ਕੋਲ ਤਾਂ ਗਏ ਨਹੀਂ ਹੈਗੇ, ਕੌਂਸਲਰ ਸਾਹਿਬ ਕੋਲ ਗਏ ਸੀਗੇ।
ਅੱਛਾ ਜੀ।
ਉਹਨਾਂ ਨੇ ਬੰਦੇ ਭੇਜੇ ਆ ਜੀ, ਬੰਦੇ ਇੱਦਾਂ ਭੇਜੇ ਆ ਜੀ, ਉਹ ਬੰਦੇ ਆਉਂਦੇ ਆ ਜੀ, ਸੋਟੀ ਮਾਰ ਕੇ ਜਾਂਦੇ ਆ। ਤੇ ਉਹ ਸੋਟੀ ਜਿਹੜਾ ਮਾਰ ਕੇ ਜਾਂਦੇ ਆ, ਉਹ ਕਹਿੰਦੇ ਜੀ ਬਈ ਆਪਾਂ ਉਹ ਮਿੱਟੀ ਕੱਢਣੀ ਆ। ਉਹ ਮਿੱਟੀ ਕੱਢਣ ਦੇ ਵਿੱਚ ਹੀ ਉਹਨਾਂ ਦਾ ਲੰਬਰਦਾਰ ਅਸ਼ਵਨੀ, ਅਸ਼ਵਨੀ ਲੰਬਰਦਾਰ ਹੈ, ਉਹ ਬੰਦਾ ਹੈਗਾ ਸਾਡੇ ਬਰਾਦਰੀ ਤੋਂ ਗੈਰ ਖਿਲਾਫ ਆ, ਤੇ ਜਿਹੜਾ ਵੀ ਅਸੀਂ ਬਾਲਮੀਕ ਕਲੋਨੀ ਦੇ ਵਿੱਚ ਉਹਨੂੰ ਬੁਲਾਉਂਦੇ ਆ, ਉਹ ਸਾਡੀ ਬਾਲਮੀਕ ਕਲੋਨੀ ਦੇ ਵਿੱਚ ਇਹ ਗਲੀ ਦੀ ਗੱਲ ਨਹੀਂ ਹੈ, ਪੂਰੀ ਬਾਲਮੀਕ ਕਲੋਨੀ ਦੀ ਗੱਲ ਹੈ ਸਰ। ਉਹ ਪੂਰੀ ਬਾਲਮੀਕ ਕਲੋਨੀ ਦੇ ਵਿੱਚ ਬਿਲਕੁਲ ਕੋਈ ਵੀ ਕੰਮ ਨਹੀਂ ਕਰਦਾ। ਮੇਰੀ ਰਿਕੁਐਸਟ ਆ ਕਾਰਪੋਰੇਸ਼ਨ ਤੋਂ, ਪ੍ਰਸ਼ਾਸਨ ਤੋਂ, ਇਹ ਬੰਦੇ ਨੂੰ ਸਸਪੈਂਡ ਕੀਤਾ ਜਾਵੇ।
ਤੁਹਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਹਾਂਜੀ ਸਰ।
ਤੁਹਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਇਹ ਦੇਖੋ ਕਿੱਦਾਂ ਕੀਤਾ ਜਾ ਰਿਹਾ ਵਾ।
ਤੁਸੀਂ ਕਹਿੰਦੇ ਜਿਹੜਾ ਅਸ਼ਵਨੀ ਹੈ, ਉਹ ਤੁਹਾਡੀ ਕਲੋਨੀ ਦਾ ਕੰਮ ਨਹੀਂ ਕਰਦਾ, ਕਿਉਂ ਤੁਹਾਡੀ ਕਲੋਨੀ ਦਾ ਕਿਉਂ ਨਹੀਂ ਕੰਮ?
ਇਸ ਬਾਰੇ ਸਾਨੂੰ ਸਰ ਥੋੜੀ ਪਤਾ ਵਾ ਬਈ ਕਿਉਂ ਨਹੀਂ ਕਰ ਰਿਹਾ ਉਹ। ਅੱਗੇ ਸਾਡੇ ਕੰਮ ਵਧੀਆ ਆਉਂਦੇ ਸੀਗੇ। ਅੱਗੇ ਉਹਨਾਂ ਦਾ ਸੁਪਰਵਾਈਜ਼ਰ ਆ ਵਿਜੇ, ਉਹ ਬਹੁਤ ਵਧੀਆ ਕੰਮ ਕਰਦਾ ਵਾ ਬੰਦਾ ਉਹ। ਉਹਨੇ ਬਕਾਇਦਾ ਸਵੇਰੇ ਅਸੀਂ ਉਹਦੇ ਕੋਲ ਆਪਣੀ ਦਰਖਾਸਤ ਲੈ ਕੇ ਗਏ ਸੀਗੇ, ਉਹਨੇ ਸੁਣੀ ਸਾਡੀ ਦਰਖਾਸਤ। ਉਹ ਬੰਦੇ ਨੇ ਆਂਦੇ ਹੀ ਉਸ ਤੋਂ ਬਾਅਦ ਸਾਡੇ ਕੋਲ ਸ਼ਰਾਬ ਪੀਤੀ ਆ ਉਹ ਬੰਦਿਆਂ ਨੇ। 8 ਬੰਦੇ ਸੀਗੇ, ਉਹਨਾਂ ਦਾ ਮੈਂ ਨਾਂ ਦੱਸੂਗਾ ਤੁਹਾਨੂੰ। ਅੱਛਾ, 8 ਬੰਦੇ ਸੀਗੇ ਸਾਡੇ ਕੋਲ, ਮੈਂ ਖੁਦ ਸ਼ਰਾਬ ਲਿਆ ਕੇ ਦਿੱਤੀ ਆ। ਉਹ ਕਹਿੰਦੇ ਜਦ ਤੱਕ ਸ਼ਰਾਬ ਨਹੀਂ ਮਿਲੂਗੀ ਅਸੀਂ ਵਿੱਚ ਨਹੀਂ ਵੜਾਂਗੇ, ਅਸੀਂ ਕੰਮ ਨਹੀਂ ਕਰਾਂਗੇ। ਜੇ ਅਸੀਂ ਸ਼ਰਾਬਾਂ ਪਿਲਾ ਪਿਲਾ ਕੰਮ ਕਰਨੇ ਵੇ ਕੌਂਸਲਰ ਦਾ ਅਸੀਂ ਕੀ ਕਰਨਾ ਜੀ?
ਇਹ ਛੋਟੀ ਚੀਜ਼ ਦਿਖਾਈ ਹੈ, ਇੰਨੇ ਕੁ ਵਾਸਤੇ ਹੀ ਉਹ ਸ਼ਰਾਬ ਮੰਗਦੇ ਆ?
ਇਹ ਦੇਖੋ, ਨਹੀਂ ਉਹ ਪਿੱਛੇ ਤੱਕ ਆ ਜੀ।
ਅੱਛਾ ਜੀ।
ਹਾਂਜੀ ਸਰ।
ਤੇ ਤੁਹਾਡਾ ਮਾਰਕੁੱਟ ਕਿਹਨੇ ਕੀਤੀ?
ਉਹਨੇ ਅਸ਼ਵਨੀ ਹੈਗਾ, ਇਹਨਾਂ ਦਾ ਲੰਬਰਦਾਰ ਆ ਕੋਈ।
ਮਾਰਕੁੱਟ ਕਿਉਂ ਕੀਤੀ ਤੁਹਾਡੇ?
ਮਾਰਕੁੱਟ ਇਹ ਕੀਤੀ ਹੈ, ਮੈਂ ਉਹਨੂੰ ਕਹੀ ਗਿਆ, ਉੱਥੇ ਸ਼ਰਾਬਾਂ ਪੀ ਗਏ ਬੈਠੇ ਹੋਏ, 2 ਵੱਜ ਗਏ, 3 ਵੱਜ ਗਏ। ਮੈਂ ਭਾਜੀ ਕੰਮ ਵੀ ਕਰ ਲਓ, ਮੈਂ ਕਿਹਾ ਕੰਮ ਕਰ ਲਓ। ਉਹ ਉਹਨਾਂ ਨੇ ਕੰਮ ਦੀ ਗੱਲ ਨਹੀਂ ਕੀਤੀ, ਕਹਿੰਦੇ ਕੰਮ ਕਰ ਲਓ ਕੋਈ ਨਹੀਂ। ਹੈਂ, ਪਿੱਛੇ ਤੋਂ ਕੋਈ ਡੈਥ ਹੋ ਗਈ ਸੀਗੀ ਸਾਡੇ ਇੱਥੇ ਬੁੜੇ ਦੀ। ਉਹ ਜਿਸ ਟਾਈਮ ਡੈਥ ਹੋਈ ਆ ਉਸ ਟਾਈਮ ਤੱਕ ਵੀ ਅਸੀਂ ਬੰਦ ਲਾ ਲਾ ਕੇ ਸਾਡੇ ਗੈਸਟਾਂ ਨੂੰ ਅਸੀਂ ਤੋਰਿਆ ਵਾ ਇੱਥੋਂ। ਤੇ ਸਰ ਅਸੀਂ ਮੰਗ ਸਾਡੀ ਇਹੀ ਹੈ ਸਰ, ਰਿਕੁਐਸਟ ਆ ਹੱਥ ਜੋੜ ਕੇ ਕਾਰਪੋਰੇਸ਼ਨ ਤੋਂ ਤੇ ਸਰ ਤੋਂ ਵੀ ਸਾਡਾ ਇਹ ਸਿਸਟਮ ਹੱਲ ਹੋਵੇ ਤੇ ਉਹ ਅਸ਼ਵਨੀ ਸਸਪੈਂਡ ਹੋਣਾ ਚਾਹੀਦਾ ਵਾ।
ਅਨਿਲ ਭਾਰਦਵਾਜ ਜੀ ਬੋਲਦੇ ਹੋ?
ਹਾਂਜੀ।
ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਉੱਥੇ ਈਡਬਲਯੂਐਸ ਕਲੋਨੀ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਰਹੇ ਆ ਤੇ ਉਹ ਜਿਹੜੇ ਤੁਹਾਡੇ ਮੁਲਾਜ਼ਮ ਭੇਜੇ ਸੀਗੇ, ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰਕੇ ਗਏ ਤੇ ਇੱਕ ਜਿਹੜੇ ਮੁਲਾਜ਼ਮ ਭੇਜੇ ਈਡਬਲਯੂ ਕਲੋਨੀ 'ਚ।
ਕਿਹੜੇ ਜੀ? ਮੁਲਾਜ਼ਮ, ਹਾਂਜੀ ਹਾਂਜੀ।
ਉਹ ਕਹਿੰਦੇ ਸਹੀ ਕੰਮ ਨਹੀਂ ਕਰਕੇ ਗਏ, ਕਿੱਦਾਂ ਅੱਧਾ ਕਰਕੇ ਅੱਧਾ ਕਰਕੇ ਨਹੀਂ ਗਏ ਤੇ ਉਲਟਾ ਮਹੱਲਿਆਂ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਕਹਿੰਦੇ।
ਠੀਕ ਹੈ। ਹੈ?
ਮਹੱਲਿਆਂ ਨਾਲ ਕੁੱਟਮਾਰ ਕੀਤੀ।
ਮੁਲਾਜ਼ਮ ਕਿਹੜੇ ਸੀਗੇ?
ਹਾਂਜੀ।
ਮੁਲਾਜ਼ਮ ਕਿਹੜੇ ਸੀਗੇ?
ਅਸ਼ਵਨੀ ਕਹਿ ਰਹੇ, ਅਸ਼ਵਨੀ ਜੀ।
ਅਸ਼ਵਨੀ ਸੀਵਰੇਜ ਵਾਲਾ, ਜਿਹੜੇ ਸੀਵਰੇਜ ਸਫਾਈ ਕਰਦੇ ਆ?
ਜੀ ਜੀ ਜੀ।
ਕਿਉਂ, ਕੀ ਚੱਕਰ ਕੀ ਹੋਇਆ ਜੀ, ਕੁੱਟਮਾਰ ਕਿਉਂ ਕਰਕੇ ਗਏ?
ਉਹੀ ਉੱਥੇ ਸਰ ਘਰ ਦੇ ਬਾਹਰ ਖੜਾ ਸੀ, ਪਾਣੀ ਪੂਣੀ ਬਹੁਤ ਦਰਵਾਜ਼ੇ ਦੇ ਮੂਹਰੇ, ਉਹਨਾਂ ਨੇ ਕਿਹਾ ਹੋਣਾ ਪਾਣੀ ਜਿਹੜਾ ਜਲਦੀ ਖੋਲ ਦਿਓ।
ਹੂੰ। ਨਹੀਂ, ਇਹਨਾਂ ਨੂੰ ਕੁੱਟਮਾਰ ਲਈ ਥੋੜੀ ਰੱਖਿਆ, ਇਹ ਤਾਂ ਸਫਾਈ ਕਰਨ ਵਾਸਤੇ ਰੱਖਿਆ ਹੋਇਆ ਇਹਨਾਂ ਨੂੰ।
ਜੀ ਜੀ ਜੀ, ਉਹ ਕਹਿੰਦੇ ਵੀ ਪਹਿਲਾਂ ਸਾਡੇ ਕੋਲ ਦਾਰੂ ਮੰਗਦੇ ਵੀ ਦਾਰੂ ਪਿਆਓ ਪਹਿਲਾਂ ਸਾਨੂੰ, ਪਹਿਲਾਂ ਇਹ ਕੰਮ ਕਰਾਂਗੇ ਸੀਵਰੇਜ ਦਾ।
ਅੱਛਾ।
ਤੇ ਉਸ ਤੋਂ ਬਾਅਦ ਉਹ ਜੋ ਉਹਨਾਂ ਨੇ ਪੁੱਛਿਆ ਤਾਂ ਉਹ ਕਹਿੰਦੇ ਕੁੱਟਮਾਰ ਕੀਤੀ ਉਹਨਾਂ ਨਾਲ ਜੀ।
ਕਾਰਵਾਈ ਕਰਾਓ ਇਹਨਾਂ ਤੇ, ਬਿਆਨ ਦੇਣ ਉੱਥੇ ਜਾ ਕੇ ਥਾਣੇ ਕਾਰਵਾਈ ਕਰਾਓ ਤੇ ਮੇਰੇ ਨਾਲ ਚੱਲੋ, ਕਮਿਸ਼ਨਰ ਕੋਲ ਚੱਲਦੇ ਹਾਂ ਆਪਾਂ।
ਚਲੋ, ਮੈਂ ਉਹਨਾਂ ਜਿਹੜੇ ਮਹੱਲੇ ਵਾਲਾ ਤੁਹਾਡੇ ਕੋਲ ਭੇਜਦਾ ਉਹਨਾਂ ਨੂੰ ਜੀ।
ਫਿਲਹਾਲ ਮੈਂ ਇੱਥੇ ਫਿਰੋਜ਼ਪੁਰ ਰੋਡ ਤੇ ਸੀਗਾ, ਸਾਡਾ ਇੱਕ ਪ੍ਰੋਟੈਸਟ ਚੱਲ ਰਿਹਾ ਤੇ ਮੇਰੇ ਕੋਲ ਆ ਜਾਣ ਇਹ 6:30 7 ਵਜੇ, 7 ਕੁ ਵਜੇ ਆ ਜਾਣ, ਕੋਈ ਚੱਕਰ ਹੀ ਨਹੀਂ ਹੈਗਾ। ਆਪਾਂ ਆਪਣੇ ਲੋਕਾਂ ਨਾਲ ਸਫਾਈ ਕਰਾਉਣ ਲਈ ਰੱਖਿਆ ਜਾਂ ਇਹਨਾਂ ਨੂੰ ਮਾਰ ਕੁੱਟ ਮਾਰਨ ਲਈ ਰੱਖਿਆ ਹੈ?
ਇੱਕ ਸਰ ਜਿਵੇਂ ਸਫਾਈ ਕਰਨ ਆਉਂਦੇ ਆ, ਉਸ ਤੋਂ ਪਹਿਲਾਂ ਕਹਿੰਦੇ ਵੀ ਸਾਨੂੰ ਖਰਚਾ ਪਾਣੀ ਦੋ, ਦਾਰੂ ਲਿਆਓ ਤਾਂ।
ਆਪਾਂ ਵੇਖ ਲਾਂਗੇ। ਪ੍ਰੂਫ ਕਿਸੇ ਚੀਜ਼ ਦਾ ਹੋਊਗਾ, ਸਸਪੈਂਡ ਹੋਣਗੇ ਜੀ ਜੇ ਕੋਈ ਏਦਾਂ ਦੀ ਹਰਕਤ ਕਰਦਾ, ਠੀਕ ਹੈ ਨਾ?
ਠੀਕ ਆ ਜੀ।
ਕਿਉਂਕਿ ਜ਼ੁਬਾਨੀ ਗੱਲ ਕਰਨੀ ਨਾ ਭਾਜੀ, ਉਹ ਅਜੀਬ ਚੀਜ਼ ਹੁੰਦੀ ਹੈ। ਜੇ ਕਿਸੇ ਕੋਲ ਐਵੀਡੈਂਸ ਹੈ, ਰਿਕਾਰਡਿੰਗ ਹੈ, ਕੁਛ ਹੈਗਾ, ਉਹ ਦਿਓ, ਅਸੀਂ ਉਸੇ ਟਾਈਮ ਬੰਦਾ ਉਡਾ ਦਾਂਗੇ। ਸਾਨੂੰ ਸਾਡੇ ਕਿਹੜਾ ਰਿਸ਼ਤੇਦਾਰ ਲੱਗੇ ਨੇ ਇੱਥੇ? ਚਾ ਭਾਵੇਂ ਰਿਸ਼ਤੇਦਾਰ ਵੀ ਹੋਵੇ, ਜਿਹੜਾ ਬਲੈਕਮੇਲਰ ਹੈ, ਜਿਹੜਾ ਕਰਪਸ਼ਨ ਕਰਦਾ ਹੈਗਾ, ਅਸੀਂ ਉਹਦੇ ਨਾਲ ਹੈ ਹੀ ਨਹੀਂ, ਭਾਵੇਂ ਜਿਹੜਾ ਮਰਜ਼ੀ ਹੋਵੇ।
Okay sir, okay.
ਜੇ ਕੋਈ ਸਾਡਾ ਬੰਦਾ ਵੀ ਕੋਈ ਵੀ ਐਨੀਬਡੀ ਕੋਈ ਹੁੰਦਾ ਹੈ ਯਾਰ, ਆਪਾਂ ਉਹਦੇ ਨਾਲ ਹੀ ਹੈ ਨਹੀਂ ਜਿਹੜਾ ਬੰਦਾ ਇੱਦਾਂ ਦੀ ਗੱਲ।
ਚਲੋ, ਧੰਨਵਾਦ ਜੀ ਤੁਹਾਨੂੰ ਸਮਾਂ ਦੇਣ ਵਾਸਤੇ।
ਓਕੇ ਵੀਰ ਜੀ, thank you. ਆਪਾਂ ਉਹਦੇ ਨਾਲ ਹੀ ਹੈ ਨਹੀਂ ਜਿਹੜਾ ਬੰਦਾ ਇੱਦਾਂ ਦੀ ਗੱਲ।